ਰਾਏਕੋਟ ਸ਼ਹਿਰ ਦੇ ਬੱਸ ਸਟੈਂਡ ਅੱਗੇ ਲੁਧਿਆਣਾ ਰਾਜਮਾਰਗ ਤੇ ਅੱਜ ਸਵੇਰੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਥੱਲੇ ਕੁਚਲੇ ਜਾਣ ਕਾਰਨ ਇੱਕ 70 ਸਾਲ ਬਜ਼ੁਰਗ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਮਿ੍ਰਤਕ ਦਰਸ਼ਨ ਸਿੰਘ 70 ਸਾਲ, ਪੁੱਤਰ ਮੱਘਰ ਸਿੰਘ ਵਾਸੀ ਜੱਟਪੁਰਾ, ਜੋ ਪ੍ਰਾਈਵੇਟ ਤੌਰ ਤੇ ਬਿਜਲੀ ਮਕੈਨਿਕ ਵਜੋਂ ਕੰਮ ਕਰਦਾ ਸੀ ਅਤੇ ਅੱਜ ਸਵੇਰੇ 9 ਵਜੇ ਦੇ ਕਰੀਬ ਬੱਸ ਰਾਹੀਂ ਰਾਏਕੋਟ ਸ਼ਹਿਰ ਆਇਆ, ਪਰ ਉਹ ਜਦੋਂ ਲੁਧਿਆਣਾ ਬਠਿੰਡਾ ਰਾਜਮਾਰਗ ਤੇ ਸਥਿਤ ਬੱਸ ਸਟੈਂਡ ਤੇ ਚੌਂਕ ਅੱਗੇ ਸੜਕ ਪਾਰ ਕਰਨ ਲੱਗਿਆ ਤਾਂ ਬੱਸ ਅੱਡੇ ਵਿੱਚੋਂ ਨਿਕਲ ਕੇ ਰਾਜਮਾਰਗ ਤੇ ਚੜ੍ਹਨ ਲੱਗੀ ਡੱਬ ਵਾਲੀ ਟਰਾਂਸਪੋਰਟ ਕੰਪਨੀ ਦੀ ਬੱਸ, ਜਿਸ ਨੂੰ ਡਰਾਈਵਰ ਸੰਦੀਪ ਸਿੰਘ ਪੁੱਤਰ ਬਿੱਕਰ ਸਿੰਘ ਵਾਸੀ ਫੁੱਲੋ ਮਿੱਠੀ ਚਲਾ ਰਿਹਾ ਸੀ, ਉਸ ਨਾਲ ਟੱਕਰ ਹੋ ਗਈ ਅਤੇ ਉਸ ਦਾ ਸਿਰ ਬੱਸ ਦੇ ਟਾਇਰ ਥੱਲੇ ਆ ਕੇ ਬੁਰੀ ਤਰ੍ਹਾਂ ਕੁਚਲਿਆ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਇਸ ਹਾਦਸੇ ਦੀ ਸੂਚਨਾ ਮਿਲਣ ਉਪਰੰਤ ਐਸਆਈ ਕੁਲਦੀਪ ਕੁਮਾਰ ਦੀ ਅਗਵਾਈ ਵਿੱਚ ਰਾਏਕੋਟ ਸਿਟੀ ਪੁਲਿਸ ਫੋਰਸ ਮੌਕੇ ਤੇ ਪੁੱਜੀ ਅਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਆਈ ਕੁਲਦੀਪ ਕੁਮਾਰ ਨੇ ਦੱਸਿਆ ਕਿ ਸਿਟੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਿ੍ਰਤਕ ਦੀ ਲਾਸ਼ ਨੂੰ ਐਂਬੂਲੈਂਸ ਰਾਹੀਂ ਮੁਰਚਰੀ ਵਿੱਚ ਰਖਵਾ ਦਿੱਤਾ ਅਤੇ ਹਾਦਸਾਗ੍ਰਸਤ ਬੱਸ ਨੂੰ ਕਬਜ਼ੇ ਵਿੱਚ ਲੈ ਲਿਆ, ਪਰੰਤੂ ਹਾਦਸੇ ਉਪਰੰਤ ਬੱਸ ਚਾਲਕ ਅਤੇ ਕੰਡਕਟਰ ਮੌਕੇ ਤੋਂ ਫਰਾਰ ਹੋ ਗਏ। ਇਸ ਮੌਕੇ ਮਿ੍ਰਤਕ ਦਰਸ਼ਨ ਸਿੰਘ ਦੇ ਪਰਿਵਾਰਕ ਮੈਂਬਰਾਂ ਤੇ ਹੋਰਨਾਂ ਦੋਸਤਾਂ ਮਿੱਤਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਬਣਦੀ ਕਾਰਵਾਈ ਕਰਕੇ ਮਿ੍ਰਤਕ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਹੈ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਰਿਪੋਰਟ।
ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ।
ਭੁਪਿੰਦਰ, ਕੀ ਘਟਨਾ ਵਾਪਰੀ ਆ?
ਇਹ ਨਾ ਜੀ, ਅਸੀਂ ਪਿੰਡ ਸੀਗੇ, ਬਿਜਲੀ ਦਾ ਕੰਮ ਕਰਦੇ ਸੀਗੇ।
ਹਾਂਜੀ।
ਮੇਰਾ ਦੋਸਤ ਆ ਮੁੰਡਾ ਸੁਰਿੰਦਰ ਸਿੰਘ, ਉਹਨਾਂ ਦੇ ਡੈਡੀ ਆ ਦਰਸ਼ਨ ਸਿੰਘ, ਜੋ ਕਿ ਬਿਜਲੀ ਦੇ ਕਿਸੇ ਕੰਮ ਕਰਨ ਲਈ, ਘਰੇਲੂ ਕੰਮ ਕਰਨ ਲਈ ਇੱਥੇ ਰਾਏਕੋਟ ਆਏ ਸੀ ਸੁਬਾਹ। ਇਹ ਸੜਕ ਪਾਰ ਕਰਨ ਦੌਰਾਨ ਭਾਣਾ ਵਾਪਰ ਗਿਆ। ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਆ ਰਹੀ ਸੀ, ਦੱਸਣ ਮੁਤਾਬਕ ਔਰਬਿਟ ਕਹਿ ਰਹੀ ਆ, ਉਹਦੇ ਥੱਲੇ ਆਉਣ ਨਾਲ ਮੌਕੇ ਤੇ ਮੌਤ ਹੋ ਗਈ ਹੈ ਜੀ।
ਅੱਛਾ, ਹੁਣ ਕੀ ਕਾਰਵਾਈ ਕਰ ਰਹੀ ਹੈ ਪੁਲਿਸ?
ਹੁਣ ਇਸ ਸਮੇਂ ਹਸਪੀਟਲ ਲੈ ਕੇ ਜਾ ਰਹੇ ਆ। ਅੱਗੇ ਜਿਵੇਂ ਵੀ ਬਣਦੀ ਕਾਰਵਾਈ ਹੋਊ, ਜਿਹੋ ਜਿਹਾ ਕੁਝ ਹੋਊ, ਉਸ ਹਿਸਾਬ ਨਾਲ ਕੀਤਾ ਜਾਊ, ਬਹਿ ਕੇ ਵਿਚਾਰਿਆ ਜਾਊ।
ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹੀ ਕਰਦੇ ਹਾਂ ਜੀ, ਗਰੀਬ ਪਰਿਵਾਰ ਆ, ਸਾਨੂੰ ਇਨਸਾਫ ਦਿਵਾਇਆ ਜਾਵੇ।
ਬਾਈ ਜੀ, ਅੱਜ ਕਿੱਥੇ ਬੱਸ ਸਟੈਂਡ ਐਕਸੀਡੈਂਟ ਹੋਇਆ, ਕੀ ਮਾਮਲਾ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਜੀ ਡੱਬ ਵਾਲੀ ਟਰਾਂਸਪੋਰਟ ਕੰਪਨੀ ਦੀ ਪ੍ਰਾਈਵੇਟ ਬੱਸ ਸੀਗੀ। ਇਹ ਜਾ ਰਹੀ ਸੀ, ਇੱਥੋਂ ਬੱਸ ਸਟੈਂਡ ਚੋਂ ਨਿਕਲੀ ਸੀ, ਰਾਏਕੋਟ ਤੋਂ ਲੁਧਿਆਣਾ ਜਾਣੀ ਸੀ। ਤੇ ਉਹ ਬੱਸ ਸਟੈਂਡ ਚੋਂ ਨਿਕਲੀ ਆ ਤੇ ਸੱਜੇ ਟਰਨ ਕੀਤੀ ਆ, ਉੱਥੇ ਇੱਕ ਬਜ਼ੁਰਗ ਸੀਗਾ ਦਰਸ਼ਨ ਸਿੰਘ ਪੁੱਤਰ ਮੱਘਰ ਸਿੰਘ ਜੱਟਪੁਰੇ ਪਿੰਡ ਤੋਂ। ਇਹ ਉੱਥੋਂ ਸੜਕ ਕ੍ਰਾਸ ਕਰਨ ਲੱਗਾ, ਬੱਸ ਦੇ ਅੱਗੇ ਆ ਗਿਆ, ਬੱਸ ਉੱਪਰ ਦੀ ਇਹਦੇ ਲੰਘ ਗਈ ਸਿਰ ਦੇ, ਇਹਦੀ ਮੌਕੇ ਤੇ ਮੌਤ ਹੋ ਗਈ ਆ ਦਰਸ਼ਨ ਸਿੰਘ ਦੀ। ਤੇ ਬੱਸ ਅਸੀਂ ਕਾਬੂ ਕਰ ਲਈ ਆ, ਡਰਾਈਵਰ ਮੌਕੇ ਤੋਂ ਆਸੇ-ਪਾਸੇ ਹੋ ਗਿਆ ਕਿਤੇ। ਤੇ ਬਾਕੀ ਇਹਦੇ ਪਰਿਵਾਰ ਦੇ ਮੈਂਬਰ ਆਉਂਦੇ ਆ ਦਰਸ਼ਨ ਸਿੰਘ ਦੇ, ਉਹਨਾਂ ਦੇ ਬਿਆਨਾਂ ਮੁਤਾਬਕ ਜੋ ਬਣਦੀ ਕਾਰਵਾਈ ਕਰਦੇ ਆ।
ਇਹ ਚਾਲਕ ਕੌਣ ਆ, ਉਹਦਾ ਕੀ ਨਾਮ? ਬੱਸ ਚਾਲਕ ਉਹਦਾ ਕੀ ਨਾਮ ਆ, ਕੌਣ ਆ, ਕਿੱਥੋਂ ਦਾ?
ਬੱਸ ਚਾਲਕ ਦਾ ਪਤਾ ਲੱਗਿਆ ਵੀ ਸੰਦੀਪ ਸਿੰਘ ਹੈ ਕੋਈ, ਫੁੱਲੋ ਮਿੱਠੀ ਪਿੰਡ ਦਾ, ਸੰਗਤ ਥਾਣੇ 'ਚ ਪੈਂਦਾ ਬਠਿੰਡੇ 'ਚ, ਉੱਥੋਂ ਦਾ ਡਰਾਈਵਰ ਹੈ।